ਦੇਖੋ, ਅਸੀਂ ਜਿਹੜਾ ਮਾਲਵਾ, ਅੱਧਾ ਮਾਲਵਾ ਕਵਰ ਕਰਦੇ ਹਾਂ ਔਰ ਅੱਧਾ ਮਾਝਾ ਕਵਰ ਕਰਦੇ ਹਾਂ। ਔਰ ਅਸੀਂ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਪੀਜੀਆਈ ਦੇ ਬਰਾਬਰ ਤੇ ਪਹੁੰਚਣ ਲਈ ਜਿਹੜਾ ਯਤਨ ਕਰ ਰਹੇ ਹਾਂ। ਦੇਖੋ, ਇਹ ਜਰਮਨ ਤੋਂ ਆਈ ਹੈ ਔਰ 29 ਕਰੋੜ 85 ਲੱਖ ਰੁਪਈਆ ਇਹਦੀ ਲਾਗਤ ਹੈ। ਇਹ ਸਾਡਾ ਸੁਪਰ ਸਪੈਸ਼ਲਿਸਟ ਜਿਹੜਾ ਵਾਰਡ ਹੈ, ਉਹਦੇ ਨਾਲ ਅਸੀਂ 100 ਬੈੱਡ ਦਾ ਆਈਸੀਯੂ ਬਣਾ ਰਹੇ ਹਾਂ। ਸੋ ਸਾਰੇ ਦੇ ਸਾਰੇ ਸਰੀਰ ਦੀ ਕੋਈ ਵੀ ਕਿਸੇ ਵੀ ਕਿਸਮ ਦੀ ਬਿਮਾਰੀ ਜਿਹੜੀ ਨਹੀਂ ਸਮਝ ਆਉਂਦੀ, ਉਹ ਇਹ ਸਾਨੂੰ ਸਮਝਾਊਗੀ ਕਿਉਂਕਿ
ਫਿਨੋਮੀਨਾ ਹੈ ਜਿਹੜਾ ਸਿਗਨਲ ਕੈਪਚਰ ਕਰਨ ਵਾਸਤੇ। ਤਾਂ ਪਹਿਲਾਂ ਜੇ ਇਸ ਫੀਲਡ ਆਫ View ਦੇ ਵਿੱਚ 8 ਸੀਗੇ, ਤਾਂ ਹੁਣ ਇਹਦੇ ਵਿੱਚ 64 ਹੈ। ਉਹਦੇ ਨਾਲ ਇਮੇਜ ਦੀ ਕੁਆਲਿਟੀ ਬਹੁਤ ਜ਼ਿਆਦਾ ਵੱਧ ਗਈ ਹੈ।
ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀਆਂ। ਦੇਖ ਸਕਦੇ ਹੋ ਤੁਸੀਂ, ਆਹ ਜਿਹੜੀ ਮਸ਼ੀਨ ਹੈ MRI ਦੀ ਹੈ। ਤਾਂ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਜਿੰਨੇ ਪੇਸ਼ੈਂਟ ਆਉਂਦੇ ਨੇ, ਮਾਝੇ ਦੇ ਹੋਣ, ਮਾਲਵੇ ਦੇ ਹੋਣ, ਜਿੱਥੋਂ ਜਿੱਥੋਂ ਦੇ ਹੋਣ, ਪੂਰੇ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਵੱਡੀ ਸਹੂਲਤ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗੀ। ਉਹਨਾਂ ਨੂੰ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਆਪਦੇ ਜਿਹੜਾ ਟੈਸਟ ਕਰਵਾਉਣ ਵਾਸਤੇ, MRI ਕਰਵਾਉਣ ਵਾਸਤੇ ਨਹੀਂ ਜਾਣਾ ਪਵੇਗਾ। ਇੱਥੇ ਉਹਨਾਂ ਨੂੰ ਬੈਨੀਫਿਟ ਮਿਲੇਗਾ, ਕਿਉਂਕਿ ਜਰਮਨੀ ਤੋਂ ਦੱਸਿਆ ਜਾ ਰਿਹਾ ਕਿ ਮਸ਼ੀਨ ਜਿਹੜੀ ਇੱਥੇ ਪਹੁੰਚੀ ਹੈ। ਤਾਂ ਫਰੀਦਕੋਟ ਦੇ ਵਿਧਾਇਕ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਕਰਦੇ ਹਾਂ। MLA ਸਾਹਿਬ, ਵੱਡੀ ਜਿਹੜੀ ਸਹੂਲਤ ਹੈ ਫਰੀਦਕੋਟ ਦੇ ਲੋਕਾਂ ਨੂੰ ਮਿਲਣ ਜਾ ਰਹੀ ਹੈ। ਫਰੀਦਕੋਟ ਇਕੱਲੇ ਦੀ ਨਹੀਂ, ਕਾਫੀ ਜ਼ਿਲ੍ਹੇ ਹੈ ਜਿਨ੍ਹਾਂ ਨੂੰ ਇਹ ਸਹੂਲਤ ਮਿਲੂਗੀ।
ਦੇਖੋ, ਅਸੀਂ ਜਿਹੜਾ ਮਾਲਵਾ, ਅੱਧਾ ਮਾਲਵਾ ਕਵਰ ਕਰਦੇ ਹਾਂ ਔਰ ਅੱਧਾ ਮਾਝਾ ਕਵਰ ਕਰਦੇ ਹਾਂ। ਔਰ ਇਹਦੇ ਨਾਲ ਸਾਡੇ ਜਿਹੜੇ ਦੂਜੇ ਹਸਪੀਟਲ ਵੀ ਹੈ, ਜਿਹੜਾ ਬਚਦਾ ਹੈ ਪੰਜਾਬ, ਉਹ ਕਵਰ ਕਰਦੇ ਆ, ਕਿਉਂਕਿ ਸਰਕਾਰੀ ਹਸਪਤਾਲਾਂ 'ਚੋਂ ਜਿੰਨਾ ਪੇਸ਼ੈਂਟ ਰੈਫਰ ਹੁੰਦਾ ਹੈ, ਉਹ ਪਹਿਲਾਂ ਮੈਡੀਕਲ ਕਾਲਜਾਂ 'ਚ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੇ ਕੋਈ ਹੁੰਦੇ ਆ, ਉਹ ਪੀਜੀਆਈ ਦੇ ਵਿੱਚ ਜਾਂਦੇ ਆ। ਔਰ ਅਸੀਂ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਪੀਜੀਆਈ ਦੇ ਬਰਾਬਰ ਤੇ ਪਹੁੰਚਣ ਲਈ ਜਿਹੜਾ ਯਤਨ ਕਰ ਰਹੇ ਹਾਂ। ਔਰ ਸਾਡੇ ਕੋਲੇ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਜਿਹਦੇ ਨਾਲ ਅਸੀਂ ਪੰਜਾਬ ਦੇ ਪੀਜੀਆਈ ਦੇ ਬਰਾਬਰ ਹਾਂ। ਔਰ ਇਹ ਸਾਡੀ ਜਿਹੜੀ ਪਹਿਲੀ ਮਸ਼ੀਨ ਆ ਜਿਹੜੀ ਪੰਜਾਬ ਦੇ ਵਿੱਚ ਆਈ ਹੈ, ਔਰ ਸਾਰੇ ਪੰਜਾਬ ਦੇ ਜਿੱਥੇ ਵੀ ਦੂਰ ਦੂਰ ਤੱਕ ਸਰਕਾਰੀ ਹਸਪਤਾਲਾਂ ਦੇ ਪੇਸ਼ੈਂਟ ਹੋਣਗੇ, ਉਹ ਸਾਡੇ ਕੋਲੇ ਆਉਣਗੇ ਔਰ ਅਸੀਂ ਉਹਨਾਂ ਦਾ ਇਲਾਜ ਆ ਜਿਹੜਾ ਬਖੂਬੀ ਕਰ ਸਕਾਂਗੇ।
ਕਿੱਥੋਂ ਆਈ ਹੈ ਔਰ ਕਿੰਨੇ ਕੁ ਦਾ ਪ੍ਰੋਜੈਕਟ ਹੋਊ ਪੂਰਾ ਇਹ?
ਦੇਖੋ, ਇਹ ਜਰਮਨ ਤੋਂ ਆਈ ਹੈ ਔਰ 29 ਕਰੋੜ 85 ਲੱਖ ਰੁਪਈਆ ਇਹਦੀ ਲਾਗਤ ਹੈ। ਤਾਂ ਵੈਸੇ ਤਾਂ ਇਹਦੇ ਉੱਤੇ ਹਲੇ ਹੋਰ ਵੀ ਖਰਚਾ ਹੋਣਾ, ਪਰ ਇਹ ਸਾਰਾ ਪ੍ਰੋਜੈਕਟ ਇੱਥੇ ਆਉਣ ਤੇ ਇੰਨਾ ਖਰਚਾ ਆਇਆ। ਔਰ ਇਹ ਜਿਹੜਾ ਤੁਸੀਂ ਵਾਰਡ ਦੇਖ ਰਹੇ ਹੋ ਜਿੱਥੇ ਸਥਾਪਿਤ ਕਰਨੀ ਹੈ, ਇਹ ਸਾਡਾ ਸੁਪਰ ਸਪੈਸ਼ਲਿਸਟ ਜਿਹੜਾ ਵਾਰਡ ਹੈ, ਉਹਦੇ ਨਾਲ ਅਸੀਂ 100 ਬੈੱਡ ਦਾ ਆਈਸੀਯੂ ਬਣਾ ਰਹੇ ਹਾਂ। ਸੋ ਇੱਕ ਬਹੁਤ ਵੱਡੀ ਸਹੂਲਤ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਦੇ ਸਦਕਾ ਮਿਲ ਰਹੀ ਹੈ। ਔਰ ਸਾਡੇ ਵਾਈਸ ਚਾਂਸਲਰ ਸਾਹਿਬ ਵੀ ਜਿਹੜੇ ਆ, ਦਿਨ ਰਾਤ ਇਸ ਤੇ ਲੱਗੇ ਰਹਿੰਦੇ ਆ, ਉਹਨਾਂ ਦੀ ਮਿਹਨਤ, ਸਾਡੇ ਸਟਾਫ ਦੀ, ਜਿਹੜੇ ਸਾਡੇ ਇੱਥੇ ਪਹਿਲਾਂ ਤੋਂ ਜਿਹੜੇ ਸਾਡੇ ਕੰਮ ਕਰ ਰਹੇ ਨੇ। ਔਰ ਅਸੀਂ ਇਸ ਨੂੰ 24 ਘੰਟੇ ਕਰਾਂਗੇ।
ਸਾਡੀ ਇਹ ਕੋਸ਼ਿਸ਼ ਆ ਵੀ 24 ਘੰਟੇ ਚੱਲਦੀ ਰਹੇ, ਤਾਂ ਕਿ ਜੇ ਇੰਨੇ ਅਸੀਂ ਪੈਸੇ ਲਾਏ ਆ ਤਾਂ ਪੰਜਾਬ ਦੇ ਹਰ ਇੱਕ ਬੰਦੇ ਨੂੰ, ਦੂਜੇ ਜ਼ਿਲ੍ਹਿਆਂ 'ਚੋਂ ਵੀ ਜੇ ਕੋਈ ਆਉਂਦਾ ਰਾਤ ਬਰਾਤੇ, ਤਾਂ ਹਰ ਇੱਕ ਨੂੰ ਸਹੂਲਤ ਮਿਲ ਸਕੇ।
ਲੋਕਾਂ ਨੂੰ ਆਪਾਂ ਪੇਸ਼ੈਂਟਾਂ ਦੀ ਗੱਲ ਕਰੀਏ, ਮਰੀਜ਼ਾਂ ਦੀ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਣਗੀਆਂ ਇਸ ਮਸ਼ੀਨ ਨਾਲ ਜੀ?
ਦੇਖੋ, ਇਹਦੇ ਨਾਲ ਹਰ ਇੱਕ ਤਰ੍ਹਾਂ ਦੀ ਬਿਮਾਰੀ, ਜੇਕਰ ਕੈਂਸਰ, ਲਿਵਰ, ਹਾਰਟ ਜਾਂ ਹੋਰ ਵੀ ਸਰੀਰ ਦੀਆਂ ਜੇ ਹੱਡੀਆਂ ਦੀਆਂ ਕਈ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਸਮਝ ਨਹੀਂ ਆਉਂਦੀਆਂ, ਸੋ ਸਾਰੇ ਦੇ ਸਾਰੇ ਸਰੀਰ ਦੀ ਕੋਈ ਵੀ ਕਿਸੇ ਵੀ ਕਿਸਮ ਦੀ ਬਿਮਾਰੀ ਜਿਹੜੀ ਨਹੀਂ ਸਮਝ ਆਉਂਦੀ, ਉਹ ਇਹ ਸਾਨੂੰ ਸਮਝਾਊਗੀ। ਕਿਉਂਕਿ ਇਸ ਤਰ੍ਹਾਂ ਦੀ ਦੂਜਿਆਂ ਕੋਲੇ ਜਿਹੜੀ ਸਾਡੇ ਕੋਲੇ ਪਹਿਲਾਂ ਉਹ 6-7 ਲੇਅਰ ਦੀ ਆ, ਜਿਹੜੇ ਏਮਜ਼ ਬਠਿੰਡਾ ਕੋਲੇ ਉਹ 32 ਲੇਅਰ ਦੀ ਆ ਔਰ ਸਾਡੇ ਕੋਲੇ 64 ਲੇਅਰ ਦੀ ਆ। ਤਾਂ ਇਹ ਮਤਲਬ ਬਹੁਤ ਵੱਡੀ ਕਲੈਰਿਟੀ ਦੇਊਗੀ ਹਰ ਇੱਕ ਬਿਮਾਰੀ ਬਾਰੇ। ਔਰ ਜਿਹੜੀ ਕਈ ਵਾਰੀ ਕੀ ਹੁੰਦਾ ਵੀ ਗਲਤ ਦਵਾਈਆਂ ਵੀ ਦਿੱਤੀਆਂ ਜਾਂਦੀਆਂ, ਸੋ ਜਦੋਂ ਬਿਮਾਰੀ ਕਲੀਅਰ ਹੋ ਜੂਗੀ ਤਾਂ ਦਵਾਈ ਵੀ ਸਹੀ ਦਿੱਤੀ ਜਾਊਗੀ। ਸੋ ਹਰ ਇੱਕ ਮਰੀਜ਼ ਦੇ ਠੀਕ ਹੋਣ ਦੀ ਜਿਹੜੀ ਹੈਗੀ ਹੈ ਉਹ ਆਪਣੀ ਡਬਲ ਹੋ ਜੂਗੀ, ਤਾਂ ਮਰੀਜ਼ ਜਲਦੀ ਠੀਕ ਹੋਊਗਾ। ਤਾਂ ਇਸ ਤਰ੍ਹਾਂ ਦੀ ਅਸੀਂ ਹਰ ਇੱਕ ਤਰ੍ਹਾਂ ਦੀ ਜਿਹੜੀ ਬਿਮਾਰੀ ਨੂੰ ਲੱਭਣ ਦੇ ਵਿੱਚ ਕਾਮਯਾਬ ਹੋਵਾਂਗੇ।
ਕਾਫੀ ਇਹੋ ਜਿਹੇ ਪ੍ਰੋਜੈਕਟ ਹੈ ਜਿਹੜੀ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਮਿਲ ਰਹੀਆਂ।
ਦੇਖੋ, ਇੱਥੇ ਅਸੀਂ ਜਦੋਂ ਸਰਕਾਰ ਬਣੀ, ਇਸੇ ਹਸਪਤਾਲ ਦੇ ਵਿੱਚ 170 ਬੈੱਡ ਦਾ ਅਸੀਂ ਇਕੱਲੇ ਬੱਚਿਆਂ ਦਾ ਹਸਪਤਾਲ ਬਣਾਇਆ, ਮਦਰ ਐਂਡ ਚਾਈਲਡ ਹਸਪਤਾਲ ਬਣਾਇਆ, ਮੁੱਖ ਮੰਤਰੀ ਸਾਹਿਬ ਇਹਦਾ ਉਦਘਾਟਨ ਕਰਕੇ ਗਏ ਆ। ਹੋਰ ਵੀ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਕੋਲ ਐਸੀਆਂ, ਅਸੀਂ ਤੁਹਾਨੂੰ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਪ੍ਰਾਈਵੇਟ ਸਕੂਲ ਜਿਹੜੇ ਅਦਾਰੇ ਨੇ, ਪ੍ਰਾਈਵੇਟ ਕਾਰਪੋਰੇਟ ਹੈਗਾ ਜਿਹੜਾ, ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਆਪਦੀ ਐਡ ਜ਼ਿਆਦਾ ਕਰਦਾ ਤੇ ਅਸੀਂ ਐਡ ਤੋਂ ਪਿਛੜ ਜਾਂਦੇ ਹਾਂ। ਤਾਂ ਅਸੀਂ ਹੁਣ ਸਾਰੀਆਂ ਉਹ ਚੀਜ਼ਾਂ ਵਾਰੀ-ਵਾਰੀ ਤੁਹਾਨੂੰ ਵੀ ਖੇਚਲ ਦਿੰਦੇ ਰਹਾਂਗੇ, ਜਿਹਦੇ 'ਚ ਅਸੀਂ ਇੰਡੀਆ ਤੋਂ ਵੀ ਪਹਿਲੇ ਨੰਬਰ ਤੇ ਹਾਂ, ਉਹ ਚੀਜ਼ਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਅਸੀਂ ਰਿਪੋਰਟ ਦੇ ਨਾਲ ਸਾਡੇ ਡਾਕਟਰ ਸਾਹਿਬਾਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਸਾਡੇ ਕੋਲੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਤੁਹਾਨੂੰ ਮੌਕੇ ਤੇ ਲਿਜਾ ਕੇ ਦਿਖਾਵਾਂਗੇ। ਪਰ ਅੱਜ ਵਾਸਤੇ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ ਕਿ ਅਸੀਂ ਅੱਜ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕੇ ਪੰਜਾਬ ਦੇ ਸਾਰੇ ਪੰਜਾਬ ਦੇ ਲੋਕਾਂ ਦਾ ਇਲਾਜ ਕਰਨ ਲਈ ਅੱਜ ਹਾਜ਼ਰ ਹੋਏ ਤੁਹਾਡੇ ਸਾਹਮਣੇ।
ਤਾਂ ਸੁਣਿਆ ਤੁਸੀਂ, ਤਸਵੀਰ ਇੱਧਰ ਵੀ ਸਾਂਝੀ ਕਰਦੇ ਹਾਂ, ਕਿਉਂਕਿ ਇਸ ਮਸ਼ੀਨ ਦੇ ਨਾਲ ਜਿਹੜੇ ਪ੍ਰੋਜੈਕਟ ਹੈ ਉਹ ਵੀ ਦੋ ਵੱਡੀਆਂ ਗੱਡੀਆਂ ਤੇ ਇੱਥੇ ਪਹੁੰਚੇ ਹੈ, ਕਿਉਂਕਿ ਬਹੁਤ ਵੱਡੀ ਜਿਹੜੀ ਅਮਾਊਂਟ ਦੱਸਿਆ ਜਾ ਰਿਹਾ ਕਿ 29 ਕਰੋੜ ਤੋਂ ਉੱਪਰ ਦਾ ਜਿਹੜਾ ਖਰਚ ਹੋਇਆ ਹੈ। ਤਾਂ ਆਹ ਦੇਖ ਸਕਦੇ ਹੋ ਤੁਸੀਂ ਇਸ ਪਾਸੇ ਜਿਹੜੀਆਂ ਉਹ ਪ੍ਰੋਜੈਕਟ ਹੈ ਜਿਹੜੇ ਇਸ ਮਸ਼ੀਨ ਦੇ ਨਾਲ ਕੰਮ ਕਰਨਗੇ। ਤਾਂ ਇੱਧਰ ਸਾਡੇ ਨਾਲ ਅਧਿਕਾਰੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਸਰ, ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਨੂੰ ਇੱਕ ਵੱਡੀ ਸਹੂਲਤ ਮਿਲਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਬੜੀ ਦੇਣ ਹੈ ਜੀ। ਇਹ ਅਸੀਂ ਕਾਫੀ ਟਾਈਮ ਤੋਂ ਜਿਹੜੀ ਹੈ MRI upgradation ਦੀ ਕਾਲ ਕਰ ਰਹੇ ਸੀਗੇ। ਵੀਸੀ ਸਾਹਿਬ ਨੇ ਜਿਹੜਾ ਹੈ ਸਾਡੀ ਇਸ ਡਿਮਾਂਡ ਨੂੰ ਬੜਾ ਪ੍ਰਾਇਓਰਿਟੀ ਤੇ ਲੈਂਦੇ ਹੋਏ ਸਾਨੂੰ ਇਹ 29 ਕਰੋੜ 85 ਲੱਖ ਰੁਪਏ ਦੀ state of the art technology ਜਿਹੜੀ ਹੈ ਮਸ਼ੀਨ ਖਰੀਦ ਕੇ ਦਿੱਤੀ ਹੈ। ਇਹ 64 ਚੈਨਲ ਮਸ਼ੀਨ ਹੈ। ਮੈਂ ਤੁਹਾਨੂੰ ਇੱਕ ਛੋਟੇ ਜਿਹੇ ਐਗਜ਼ਾਮਪਲ ਨਾਲ ਸਮਝਾਉਣਾ ਚਾਹੁੰਦਾ। ਸਾਡੇ ਕੋਲ ਹੁਣ ਐਗਜ਼ਿਸਟਿੰਗ ਮਸ਼ੀਨ ਦੇ ਉੱਪਰ ਹੈੱਡ ਕੋਇਲ ਹੈ, ਉਹ 8 ਚੈਨਲ ਹੈ, ਔਰ ਜਿਹੜੀ ਹੁਣ ਅਸੀਂ ਹੈੱਡ ਕੋਇਲ ਖਰੀਦੀ ਹੈ, ਉਹ 64 ਚੈਨਲ ਕੋਇਲ ਹੈ। ਉਹਦੇ ਨਾਲ ਬਹੁਤ ਅੱਛੀ ਰੈਜ਼ੋਲੂਸ਼ਨ ਆਏਗੀ ਔਰ ਅਸੀਂ ਵੀਸੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੰਨੀ ਅੱਛੀ ਮਸ਼ੀਨ ਉਹਨਾਂ ਨੇ ਲੈ ਕੇ ਦਿੱਤੀ।
64 ਦਾ ਜਿਹੜੀ ਤੁਸੀਂ ਗੱਲ ਕੀਤੀ 64, ਇਹ 64 ਦਾ ਮਤਲਬ ਕੀ ਹੈ ਪੂਰਾ ਇਹ?
ਬੇਸਿਕਲੀ ਕੀ ਹੁੰਦਾ ਹੈ, ਇੱਕ ਗਿਵਨ ਫੀਲਡ ਆਫ View ਦੇ ਵਿੱਚ ਕਿੰਨੇ ਐਲੀਮੈਂਟ ਤੁਹਾਡੇ ਸਿਗਨਲ ਕੈਪਚਰ ਕਰਨ ਵਾਸਤੇ ਲੱਗੇ ਹੁੰਦੇ ਆ। ਇੱਕ ਫਿਨੋਮੀਨਾ ਹੈ ਜਿਹੜਾ ਸਿਗਨਲ ਕੈਪਚਰ ਕਰਨ ਵਾਸਤੇ। ਤਾਂ ਪਹਿਲਾਂ ਜੇ ਇਸ ਫੀਲਡ ਆਫ View ਦੇ ਵਿੱਚ 8 ਸੀਗੇ, ਤਾਂ ਹੁਣ ਇਹਦੇ ਵਿੱਚ 64 ਹੈ। ਉਹਦੇ ਨਾਲ ਇਮੇਜ ਦੀ ਕੁਆਲਿਟੀ ਬਹੁਤ ਜ਼ਿਆਦਾ ਵੱਧ ਗਈ ਹੈ। ਤਾਂ ਇਹ ਇੱਕ ਵਰਦਾਨ ਰਹੇਗਾ ਸਾਡੇ ਫਰੀਦਕੋਟ ਦੇ ਲੋਕਾਂ ਲਈ ਔਰ ਵੀਸੀ ਸਾਹਿਬ ਨੇ ਇਸ ਗੱਲ ਤੇ ਪੂਰਾ ਜ਼ੋਰ ਦਿੱਤਾ ਕਿ ਇਹ ਮਸ਼ੀਨ 24 ਘੰਟੇ ਚੱਲੇ। ਹੁਣ ਪਿੱਛੇ ਐਮਆਰਆਈ ਟੈਕਨੀਸ਼ੀਅਨ ਦੀ ਨਵੀਂ ਰਿਕਰੂਟਮੈਂਟ ਵਾਸਤੇ ਪੇਪਰ ਹੋ ਕੇ ਹਟੇ ਹੈ, ਤਾਂ ਦੋ ਨਵੀਆਂ ਪੋਸਟਾਂ ਉਹਨਾਂ ਨੇ ਸੈਂਕਸ਼ਨ ਕੀਤੀਆਂ ਆਂਦਿਆਂ ਹੀ ਔਰ ਹੁਣ ਇਹ ਐਮਆਰਆਈ 24 ਘੰਟੇ ਚੱਲੇਗੀ ਜੀ।
ਜਿਵੇਂ ਤੁਸੀਂ ਵਰਦਾਨ ਦੀ ਗੱਲ ਕੀਤੀ ਹੈ, ਜਦੋਂ ਪਹਿਲਾਂ ਲੋਕਾਂ ਨੂੰ ਆਪਦੀ ਜਿਹੜਾ ਇਹ ਇਸ ਮਸ਼ੀਨ ਦੇ ਰਾਹੀਂ ਜਿਹੜੀ ਐਮਆਰਆਈ ਕਰਵਾਉਣੀ ਪੈਂਦੀ ਸੀਗੀ, ਕਿੱਥੋਂ ਕਿੱਥੋਂ ਤੱਕ ਜਾਣਾ ਪੈਂਦਾ ਸੀ ਉਹਨਾਂ ਨੂੰ ਔਰ ਕਿੰਨਾ ਪੈਸਾ ਖਰਚ ਹੁੰਦਾ ਸੀ, ਹੁਣ ਜਦੋਂ ਇੱਥੇ ਸ਼ੁਰੂਆਤ ਹੋ ਗਈ ਤਾਂ ਲੋਕਾਂ ਨੂੰ ਕਿੰਨਾ ਬੈਨੀਫਿਟ ਮਿਲੇਗਾ?
ਸਰ ਦੇਖੋ, ਸਾਡੇ ਕੋਲ ਪੁਰਾਣੀ ਜਿਹੜੀ ਮਸ਼ੀਨ ਸੀ, ਉਹ ਤਕਰੀਬਨ 14 ਸਾਲ ਪੁਰਾਣੀ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਸਾਇੰਸ ਜਿਹੜੀ ਹੈ, every day it is evolving, ਤਾਂ ਬੜੀਆਂ ਨਵੀਆਂ ਐਪਲੀਕੇਸ਼ਨਸ ਆ ਗਈਆਂ ਸੀ। ਸਾਡੇ ਕੋਲ ਨਿਊਰੋਲੋਜੀ ਨੂੰ, ਨਿਊਰੋ ਸਰਜਰੀ ਨੂੰ, ਓਂਕੋਲੋਜੀ ਨੂੰ ਸਪੋਰਟ ਕਰਨ ਵਾਸਤੇ ਪ੍ਰੋਪਰ ਸੌਫਟਵੇਅਰ ਅਵੇਲੇਬਲ ਨਹੀਂ ਸੀ। ਹੁਣ ਇਹ ਸਿਸਟਮ ਜਿਹੜਾ ਹੈ ਇਕਵਿਪਡ ਹੈ ਕੰਪਲੀਟਲੀ। ਹੁਣ ਲੋਕਾਂ ਨੂੰ ਚੰਡੀਗੜ੍ਹ, ਦਿੱਲੀ, ਲੁਧਿਆਣਾ ਜਾਣ ਦੀ ਜ਼ਰੂਰਤ ਨਹੀਂ ਹੈ। ਆਪਣੇ ਕੋਲ ਇੱਥੇ ਸਾਰਾ ਕੰਪਲੀਟ ਕਾਰਡੀਅਕ ਚੈੱਕਅਪ ਹੋ ਜਾਏਗਾ, ਕੰਪਲੀਟ ਅੰਕੋਲੋਜੀ ਵਰਕ ਹੋ ਜਾਏਗਾ। ਲਿਵਰ ਲੈਬ ਅਸੀਂ ਖਰੀਦੀ ਹੈ, ਬ੍ਰੇਨ ਲਈ ਅਸੀਂ ਨਿਊਰੋ ਦਾ ਕੰਪਲੀਟ ਸੈਟਅਪ ਲਿਆ, ਇਹਦੇ ਵਿੱਚ ਪਰਚੇਜ਼ ਕੀਤਾ ਹੈ। ਤਾਂ ਇਹ ਇੱਕ ਬਹੁਤ ਅੱਛਾ ਫੈਸਲਾ ਹੈ ਵੀਸੀ ਸਾਹਿਬ ਦਾ, ਜਿਹੜਾ ਇੰਨੀ ਹਾਈਲੀ ਇਕਵਿਪਡ ਜਿਹੜੀ ਮਸ਼ੀਨ ਖਰੀਦੀ ਹੈ ਜੀ।
ਧੰਨਵਾਦ। ਤਾਂ ਸੁਣਿਆ ਹੈ ਤੁਸੀਂ ਅੱਜ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਜਿੰਨੇ ਪੇਸ਼ੈਂਟ ਆਉਂਦੇ ਨੇ, ਮਾਝੇ ਦੇ ਹੋਣ, ਮਾਲਵੇ ਦੇ ਹੋਣ, ਜਿੱਥੋਂ ਜਿੱਥੋਂ ਦੇ ਹੋਣ, ਪੂਰੇ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਵੱਡੀ ਸਹੂਲਤ ਆਉਣ ਵਾਲੇ ਸਮੇਂ ਦੇ ਵਿੱਚ ਮਿਲੇਗੀ। ਉਹਨਾਂ ਨੂੰ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਆਪਦੇ ਜਿਹੜਾ ਟੈਸਟ ਕਰਵਾਉਣ ਵਾਸਤੇ, ਐਮਆਰਆਈ ਕਰਵਾਉਣ ਵਾਸਤੇ ਨਹੀਂ ਜਾਣਾ ਪਵੇਗਾ, ਇੱਥੇ ਉਹਨਾਂ ਨੂੰ ਬੈਨੀਫਿਟ ਮਿਲੇਗਾ। ਤਾਂ ਇਹ ਆਪਾਂ ਕਹਿ ਸਕਦੇ ਹਾਂ ਪੰਜਾਬ ਸਰਕਾਰ ਦੀ ਔਰ ਬਾਬਾ ਫਰੀਦ ਯੂਨੀਵਰਸਿਟੀ ਦੀ ਪਹਿਲੀ ਪਹਿਲ ਕਦਮੀ ਹੈ, ਜਿਹੜਾ ਐਡਾ ਵੱਡਾ ਪ੍ਰੋਜੈਕਟ ਹੈ, 29 ਕਰੋੜ ਰੁਪਏ ਤੋਂ ਉੱਪਰ ਦਾ ਪ੍ਰੋਜੈਕਟ ਹੈ, ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਆ ਕੇ ਲੋਕਾਂ ਦੀ ਸਹੂਲਤ ਜਿਹੜਾ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 24 ਘੰਟੇ ਕਰੀਬ ਹੈ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਮਸ਼ੀਨ ਚੱਲਦੀ ਰਿਹਾ ਕਰੇਗੀ। ਗੁਰਜੀਤ ਸਿੰਘ ਰਮਾਣਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।